ਮਾਇਆ ਅਰਦਾਸ ਹੋਈ ਸਤਿਗੁਰੂ ਕਿਰਪਾ ਕਰਨ, ਉਹਨਾਂ ਖਜ਼ਾਨਿਆਂ ਤੋਂ ਮਾਇਆ ਇਹ ਖਜ਼ਾਨੇ ਭਰਪੂਰ।
ਹੋਰ ਪਾਸੇ ਅਭਿਆਸ ਦਾ ਸਤਿਕਾਰ ਕਰਵਾਉਂਦੇ ਹੋਏ ਬੇਅੰਤ ਮਾਇਆ ਅਰਦਾਸ ਕਰਵਾ ਰਹੇ ਨੇ ਸਤਿਗੁਰ ਜੀ। ਮਨੋ ਕਾਮਨਾਵਾਂ ਭਾਵਨਾਵਾਂ ਪੂਰਨ, ਸੰਪੂਰਨ ਕਰਨਾ, ਚੜ੍ਹਦੀਆਂ ਵਾਲਾ ਨਾਮ ਬਾਣੀ ਵਾਲਾ ਜੀਵਨ ਸਤਿਗੁਰ ਜੀ ਦੇ ਕਰਕੇ ਨਵਾਜਣ।
ਤਿਆਰੀਆਂ ਹੋ ਰਹੀਆਂ। ਉੱਧਰ ਦਾਲ ਨੂੰ ਉਬਾਲ ਲਿਆ, ਬਾਕੀ ਹੁਣ ਤੜਕਾ ਲੱਗਦਾ ਇੱਧਰ ਗੋਭੀ ਦਾ। ਦੁੱਧ ਨੂੰ ਉਬਾਲਾ ਦੇ ਕੇ ਰੱਖ ਲਿਆ। ਮਾਸੀ ਨੇ ਆਟਾ ਗੁੰਨ ਦਿੱਤਾ ਇੰਨਾ ਘੋਲ ਘੋਲ ਕੇ, ਇੰਨਾ ਬੜਾ। ਮੈਂ ਕਿਹਾ ਮਾਸੀ ਨੇ ਆਟਾ ਗੁੰਨ ਦਿੱਤਾ ਘੋਲ ਘੋਲ ਕੇ। ਮੈਂ ਤਾਂ ਆਪ ਬੈਠੀ ਆਰਾਮ ਨਾਲ ਵਿਹਲੀ। ਕਰਨਾ ਹੀ ਪੈਣਾ, ਮਿਹਨਤ ਕੀਤੀ, ਮਿਹਨਤ ਕੀਤੀ, ਕਰਨਾ ਪੈਣਾ। ਆਹੋ ਬਈ, ਕਰਨਾ ਹੀ ਪੈਣਾ। ਮਨਜੋਤ ਫੋਨ ਚਲਾ ਚਲਾ ਹੁਣ ਆ ਗਿਆ ਵਿਹਲਾ ਹੋ ਕੇ, ਬਹੁਤ ਕੰਮ ਕੀਤਾ।
ਹੁਣ ਬਾਬਾ ਜੀ ਨੇ ਆਉਣਾ। ਤਾਈ ਜੀ ਉਧਰ ਹੁਣ ਭਾਂਡੇ ਸਾਫ਼ ਕਰਦੇ ਪਏ ਆ।
ਤੁਤਨ ਕੀ ਆਪੇ ਜਨ ਆਪਣੇ ਜੀ ਕੀ ਆਸਾ ਤਰੀ ਸਾ ਸਾਜ ਉਤੇ ਆਪਣ ਸੰਗਰਾਜ ਤਾਂ ਕੀ ਜਨਮ ਕੀ ਨ ਜਾਏ ਦੂਸਰੇ ਤਾਂ ਸੋਝੀ ਪਾਏ।
ਹੁਣ ਰੋਟੀਆਂ ਪਕਾਉਣ ਲੱਗੀ ਆ।
ਤਿਸ ਕਾ ਕੀਐ ਆਪ ਮੁਕਤ ਮੁਕਰੇ ਸੰਸਾਰ ਨਾ ਤੇ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ ਤੇ ਜਨ ਅਵਰ ਚੀਤ ਭਗਵਨ ਆ ਜਨਮ ਤਾ ਕਾ ਦੁਖ ਨਿਵਾਰੈ, ਦਿਲਾ ਦੇ ਤਿਸ ਕਾ ਉਦਾਰੈ। ਨਿਰਮਲ ਸੁਭਾਵ ਤਾਂਗੀ ਬਾਣੀ, ਏਕ ਨਾਮ ਮਨ ਮੈਂ ਸਮਾਣੀ। ਦੂਖ ਰੋਗ ਸੇ ਪੈ ਪਰਮ ਸਾਧਨ।
ਜਿਹੜੇ ਅੱਥਰੂ ਬ੍ਰਾਹਮਣਾਂ ਦੇ ਡੇਗਦੇ, ਜਿਹੜੇ ਅੱਥਰੂ ਬ੍ਰਾਹਮਣਾਂ ਦੇ ਡੇਗਦੇ, ਜਿਹੜੇ ਅੱਥਰੂ ਨੂਰੀ ਮੁਖੜਾ ਦਿਖਾ ਜਾ ਬਾਜਾਂ ਵਾਲਿਆ, ਨੂਰੀ ਮੁਖੜਾ ਦਿਖਾ ਜਾ ਬਾਜਾਂ ਵਾਲਿਆ, ਨੂਰੀ ਮੁਖੜਾ ਦਿਖਾ ਜਾ ਬਾਜਾਂ ਵਾਲਿਆ।
ਗਿਆ ਦੁੱਖ ਨਾ ਬ੍ਰਾਹਮਣਾ ਦਾ ਚੱਲਿਆ, ਗਿਆ ਦੁੱਖ ਨਾ ਬ੍ਰਾਹਮਣਾ ਦਾ ਚੱਲਿਆ, ਗਿਆ ਦੁੱਖ ਨਾ ਬ੍ਰਾਹਮਣਾ ਦਾ ਚੱਲਿਆ।
ਜੁਗੋ ਜੁਗ ਅਟਲ, ਜ਼ਾਹਰਾ ਜਹੂਰ, ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਸਰਬ ਕਲਾ ਸਮਰੱਥ, ਸਰਬ ਸਾਂਝੀਵਾਲਤਾ ਦੇ ਪ੍ਰਤੀਕ, ਸਰਬ ਸੁੱਖਾਂ ਦੇ ਦਾਤੇ, ਸਰਬ ਪ੍ਰਤਪਾਲਕ, ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕੇ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖ ਕੇ ਚਰਨਾਂ 'ਚ ਬੇਨਤੀ, ਸਾਰਿਆਂ ਦਾ ਧੰਨਵਾਦ। ਭਾਈ ਗਗਨਦੀਪ ਸਿੰਘ ਜੀ ਦੇ ਜਥੇ ਪਾਸੋਂ ਆਪ ਜੀ ਗੁਰਬਾਣੀ ਹਰ ਜਸ ਕੀਰਤਨ ਸਰਵਣ ਕਰੋ, ਲਾਹੇ ਲਓ, ਪਿਆਰ ਵਿੱਚ ਭਿੱਜ ਕੇ ਕਰੋ ਫਤਿਹ ਦਾ ਸਿਮਰਨ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਹ ਜਹ ਰਖਿਆ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ, ਜਿਉ ਜਿਉ ਤੇਰਾ ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ। ਮੈਂ ਕਹਾਂ ਸਾਹਿਬਾ ਮੇਰਾ ਵੀਰ ਨਿਆਣਾ, ਮੌਤ ਵੱਡੀ ਹੈ ਇਸ ਤੋਂ ਇਹਨੇ ਪਹਿਲੋਂ ਜਾਣਾ। ਅੱਗੋਂ ਪਿੱਛੋਂ ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ, ਅੱਗੋਂ ਪਿੱਛੋਂ ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀ ਨਾ ਉਡੀਕੀ ਦਾਤੀਏ ਅਸੀਂ ਮੁੜ ਨਹੀਂ ਆਉਣਾ। ਨਾ ਕੌਣ ਖੁਆਵੇ।
ਚੂਰੀਆਂ ਮਾਂ ਤੇਰੇ ਬਾਝੋਂ, ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਜੋ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ, ਕਿਵੇਂ ਸੁਣਾਂਗੇ ਲੋਰੀਆਂ ਦੇਰ ਲਗਾਉਣਾ। ਤੂੰ ਵੀ ਸ਼ੇਰਾਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀ, ਨਾ ਉਡੀਕੀ।
ਸਤਨਾਮ।